ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਇੱਕ ਹੋਰ ਵੀਡੀਓ ਥੋੜੇ ਜਿਹੇ ਗੈਪ ਤੋਂ ਬਾਅਦ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ, ਤੇ ਅੱਜ ਵੀ ਤੁਹਾਡੇ ਫੇਰ ਕੰਮ ਦੀਆਂ ਹੀ ਗੱਲਾਂ ਨੇ ਤੇ ਕੁਝ ਆਦਤਾਂ ਬਾਰੇ ਅੱਜ ਗੱਲ ਕਰਨੀ ਆ। ਚਾਰ ਆਦਤਾਂ ਤੁਹਾਨੂੰ ਬਰਬਾਦ ਕਰ ਸਕਦੀਆਂ ਨੇ, ਤੁਹਾਨੂੰ ਬਹੁਤ ਵੱਡਾ ਜ਼ਿੰਦਗੀ 'ਚ ਨੁਕਸਾਨ ਪਹੁੰਚਾ ਸਕਦੀਆਂ ਨੇ। ਤੁਹਾਡੇ ਵਿੱਚੋਂ ਕਿਸੇ ਨੂੰ ਵੀ ਇਹ ਚਾਰ ਆਦਤਾਂ ਨੇ ਤਾਂ ਜ਼ਰੂਰ ਗੌਰ ਕਰਿਓ ਤੇ ਉਹਨਾਂ ਤੇ ਥੋੜੇ ਜਿਹਾ ਅਲਰਟ ਹੋ ਕੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਚਾਰ ਆਦਤਾਂ ਨੇ, ਪਰ ਜਿਹੜੇ ਚਾਰ ਪੁਆਇੰਟ ਮੈਂ ਤੁਹਾਨੂੰ ਬੋਲਣੇ ਆ ਨਾ, ਇਹਨਾਂ ਦਾ ਨੇਚਰ ਇੱਕੋ ਜਿਹਾ ਲੱਗੂਗਾ ਤੁਹਾਨੂੰ, ਬਸ ਤੁਹਾਨੂੰ ਸਮਝਾਉਣ ਦੇ ਲਈ ਉਹਨਾਂ ਨੂੰ ਪੁਆਇੰਟਸ ਦਾ ਜਿਹੜਾ ਮੈਂ ਰੂਪ ਦੇ ਰਿਹਾ ਵਾਂ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਆਦਤ ਆ ਜੀ ਹਮੇਸ਼ਾ ਆਪਣੇ ਆਪ ਨੂੰ ਸਹੀ ਸਮਝਣਾ। ਇਹ ਕਈ ਲੋਕਾਂ ਨੂੰ ਸਮੱਸਿਆ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਸਾਰੀ ਦੁਨੀਆ ਦੀ ਉਹ ਮੈਨੂੰ ਲੱਗਦਾ ਕਿ ਇਹ ਪ੍ਰੋਬਲਮ ਆ। ਹਰ ਬੰਦਾ ਕਹਿੰਦਾ ਵੀ ਮੈਂ ਹੀ ਸਿਆਣਾ ਵਾਂ, ਮੈਨੂੰ ਹੀ ਸਮਝ ਆ, ਮੈਨੂੰ ਨਾ ਸਮਝਾਓ, ਮੈਂ ਸਭ ਕੁਝ ਜਾਣਦਾ, ਮੈਨੂੰ ਬਹੁਤ ਗਿਆਨ ਆ ਤੇ ਮੈਂ ਜੋ ਕਰ ਰਿਹਾ ਵਾਂ, ਜੋ ਮੈਂ ਸੋਚ ਰਿਹਾ ਉਹੀ ਸਹੀ ਆ, ਤੈਨੂੰ ਕੀ ਪਤਾ। ਹਰ ਬੰਦਾ ਇਹੀ ਸੋਚ ਰੱਖਦਾ ਨਾ, ਪਰ ਇਹੋ ਜਿਹੀ ਗੱਲ ਨਹੀਂ। ਕਈ ਲੋਕ ਹੈਗੇ ਨੇ ਜਿਹੜੇ ਆਪਣੀ ਗਲਤੀ ਮੰਨ ਲੈਂਦੇ ਨੇ, ਬਿਲਕੁਲ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਹਾਂ ਮੈਂ ਗਲਤ ਕੀਤਾ ਤੇ ਤੂੰ ਸਹੀ ਆ। ਉਹ ਮੂੰਹ ਤੇ ਕਹਿ ਕਹਿੰਦੇ ਵੀ ਨੇ, ਕਹਿਣ ਦਾ ਜਿਗਰਾ ਵੀ ਰੱਖਦੇ ਨੇ, ਆਪਣੀ ਗਲਤੀ ਉਹ ਜ਼ਰੂਰ ਪ੍ਰਵਾਨ ਕਰਦੇ ਨੇ, ਐਕਸੈਪਟ ਕਰਦੇ ਨੇ। ਪਰ ਜ਼ਿਆਦਾਤਰ ਕੀ ਦੇਖਣ ਨੂੰ ਆਪਾਂ ਨੂੰ ਮਿਲਦਾ, ਕੋਈ ਵੀ ਬੰਦਾ ਆਪਣੀ ਗਲਤੀ ਮੰਨ ਕੇ ਰਾਜੀ ਨਹੀਂ। ਹੁਣ ਉਦਾਹਰਨ ਦਵਾਂ ਤੁਹਾਨੂੰ, ਇੰਨਾ ਅੱਜ ਕੱਲ੍ਹ ਸੜਕਾਂ ਤੇ ਟ੍ਰੈਫਿਕ ਆ, ਜਾਮ ਆਪਾਂ ਥਾਂ ਥਾਂ ਤੇ ਦੇਖਣ ਨੂੰ ਆਪਾਂ ਨੂੰ ਮਿਲਦੇ ਨੇ, ਤੇ ਜੇ ਕੋਈ ਬੰਦਾ ਨਾ, ਕੋਈ ਗੱਡੀ ਵਾਲਾ, ਕੋਈ ਮੋਟਰਸਾਈਕਲ ਵਾਲਾ, ਕੋਈ ਵੀ ਰੋਂਗ ਸਾਈਡ ਤੇ ਤੁਰਿਆ ਆ ਰਿਹਾ ਤੇ ਤੁਸੀਂ ਸਹੀ ਪਾਸੇ ਜਾ ਰਹੇ ਹੋ, ਜੇ ਉਹ ਰੋਂਗ ਸਾਈਡ ਵਾਲੇ ਨੇ ਤੁਹਾਨੂੰ ਟੱਕਰ ਮਾਰਤੀ, ਉਹ ਗਲਤੀ ਮੰਨ ਲੂਗਾ ਆਪਣੀ? ਨਹੀਂ, ਕਦੇ ਵੀ ਨਹੀਂ ਮੰਨਣੀ। ਉਹਨੇ ਕਹਿਣਾ ਭਾਈ ਤੂੰ ਹੀ ਗਲਤ ਤੁਰਿਆ ਆਉਂਦਾ ਸੀ, ਤੇਰਾ ਹੀ ਧਿਆਨ ਕਿਤੇ ਹੋਰ ਸੀ, ਮੈਂ ਤਾਂ ਸਹੀ ਆ ਰਿਹਾ, ਆ ਤਾਂ ਉਹ ਰੋਂਗ ਸਾਈਡ ਰਿਹਾ ਸੀ। ਸੋ ਇਹ ਹਾਲਾਤ ਬਣੇ ਹੋਏ ਆ ਤਕਰੀਬਨ ਜਿੰਨੇ ਵੀ ਆਪਾਂ ਅੱਜ ਦੀ ਇਹ ਅੱਜ ਦੇ ਇਸ ਯੁੱਗ ਦੇ ਵਿੱਚ ਰਹਿ ਰਹੇ ਆ। ਸੋ ਚੁਸਤ ਚਲਾਕੀ ਜਿਹੀ ਲੱਗਦੀ ਆ ਇਹ ਗੱਲ, ਹੈ ਨਾ। ਸੋ ਕਿਤੇ ਨਾ ਕਿਤੇ ਆਪਾਂ ਨੂੰ ਸੁਧਾਰ ਜ਼ਰੂਰ ਕਰ ਲੈਣਾ ਚਾਹੀਦਾ ਵਾ। ਆਪਣੀ ਗਲਤੀ ਜੇ ਆਪਾਂ ਨੂੰ ਪਤਾ ਵਾ ਕਿ ਅਸੀਂ ਗਲਤ ਆ, ਮੰਨ ਵੀ ਲੈਣਾ ਚਾਹੀਦਾ ਵਾ। ਹਮੇਸ਼ਾ ਆਪਣੇ ਆਪ ਨੂੰ ਸਹੀ ਨਾ ਸਮਝੀਏ। ਦੂਜਾ ਪੁਆਇੰਟ ਆ ਜੀ, ਦੂਜੀ ਆਦਤ, ਹਮੇਸ਼ਾ ਆਪਣੀ ਉਹ ਗੱਲ ਮਨਵਾਉਣੀ। ਮਤਲਬ ਕਿਸੇ ਦੀ ਕੋਈ ਵੈਲਿਊ ਨਹੀਂ, ਆਪਾਂ ਸਿਰਫ ਆਪਣੀ ਗੱਲ ਮਨਵਾਉਣੀ ਚਾਹੁੰਦੇ ਆ, ਆਪਣੀ ਜੋ ਇੱਛਾ ਵਾ, ਜੋ ਅਸੀਂ ਜੋ ਸਾਨੂੰ ਪਸੰਦ ਆ, ਸਾਨੂੰ ਜੋ ਜੋ ਸਾਡੇ ਦਿਮਾਗ ਦੇ ਵਿੱਚ ਇੱਕ ਟਾਰਗੇਟ ਆ ਕਿ ਅਸੀਂ ਉਹ ਪੂਰਾ ਕਰਨਾ, ਬਸ ਉਹੀ ਸਾਡੇ ਦਿਮਾਗ ਦੇ ਵਿੱਚ ਚੱਲਦਾ। ਉਹਦੇ ਲਈ ਕਿਸੇ ਦਾ ਨੁਕਸਾਨ ਹੋ ਰਿਹਾ, ਕਿਸੇ ਦਾ ਦਿਲ ਟੁੱਟ ਰਿਹਾ, ਹਾਂ ਕਿਸੇ ਨੂੰ ਕੋਈ ਵੀ ਚੀਜ਼ ਜਿਹੜੀ ਸਹਿਣ ਕਰਨੀ ਪੈ ਰਹੀ ਆ ਸਾਡੇ ਕਰਕੇ, ਉਹਦਾ ਸਾਨੂੰ ਕੋਈ ਅਸਰ ਨਹੀਂ। ਤਾਂ ਇਹ ਚੰਗੀ ਆਦਤ ਨਹੀਂ। ਨਾਲ ਲੈ ਕੇ ਚੱਲਣਾ ਪੈਂਦਾ, ਉਹ ਭਾਵੇਂ ਤੁਹਾਡਾ ਕੋਈ ਪਰਿਵਾਰ ਦਾ ਮੈਂਬਰ ਆ, ਕੋਈ ਤੁਹਾਡਾ ਦੋਸਤ ਆ, ਕਿਸੇ ਵੀ ਤਰ੍ਹਾਂ ਦੇ ਨਾਲ ਜ਼ਿੰਦਗੀ 'ਚ ਕੋਈ ਸ਼ਾਮਲ ਤੁਹਾਡਾ ਰਿਸ਼ਤਾ ਵਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਆਪਣੀ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਨਾ ਕਰੋ। ਇੱਥੇ ਵੀ ਤੁਹਾਨੂੰ ਉਦਾਹਰਨ ਦੇ ਦਿੰਦਾ, ਕਈ ਵਾਰੀ ਆਪਾਂ ਨੂੰ ਕੁਰਬਾਨੀ ਦੇਣੀ ਪੈ ਜਾਂਦੀ ਆ। ਯਾਰ ਦੋਸਤ ਹੋ ਤੁਸੀਂ ਇਕੱਠੇ ਹੋਏ ਹੋ ਤੇ ਤੁਹਾਡਾ ਕੋਈ ਪ੍ਰੋਗਰਾਮ ਬਣ ਰਿਹਾ ਵੀ ਆਪਾਂ ਅੱਜ ਫਲਾਣੀ ਜਗ੍ਹਾ ਤੇ ਯਾਰ ਕਰਦੇ ਹਾਂ, ਚਿੱਲ ਕਰਦੇ ਹਾਂ ਨਾ, ਇੰਜੋਏ ਕਰਨਾ ਵਾ। ਹੁਣ ਇੱਕ ਜਣਾ ਕਹੀ ਜਾਂਦਾ ਵੀ ਯਾਰ ਆਹ ਜਗ੍ਹਾ ਤੇ ਜਾਣਾ, ਵੀ ਹਮੇਸ਼ਾ ਮੈਂ ਤੇਰੀ ਓ ਮੰਨੀ ਆ, ਵੀ ਅੱਜ ਮੇਰੇ ਕਹੇ ਤੇ ਤੂੰ ਇੱਥੇ ਚੱਲਦੇ ਆ, ਵੀ ਆਹ ਫਲਾਣੀ ਜਗ੍ਹਾ ਮੈਨੂੰ ਪਸੰਦ ਆ। ਤੁਸੀਂ ਕਹੋ ਨਹੀਂ ਯਾਰ ਉੱਥੇ ਨਹੀਂ ਜਾਣਾ, ਤੇਰੀ ਜਗ੍ਹਾ ਉਹ ਉਲਟਾ ਤੁਸੀਂ ਉਹਦੇ 'ਚ ਨੁਕਸ ਕੱਢਦੇ ਵੀ ਤੇਰੀ ਜਿਹੜੀ ਜਗ੍ਹਾ ਚੂਜ਼ ਕੀਤੀ ਹੁੰਦੀ ਆ ਉੱਥੇ ਜਾ ਕੇ ਤਾਂ ਆਪਾਂ ਬੋਰ ਹੋ ਜਾਂਦੇ ਆ, ਜਿੱਥੇ ਮੈਂ ਕਹੂੰਗਾ ਉੱਥੇ ਹੀ ਜਾਣਾ ਪੈਣਾ, ਨਹੀਂ ਤਾਂ ਮੈਂ ਨਹੀਂ ਜਾਂਦਾ। ਨਹੀਂ, ਇਹ ਕੋਈ ਗੱਲ ਹੀ ਨਾ ਹੋਈ। ਜੇ ਅਗਲੇ ਨੇ ਤੁਹਾਡਾ ਹਮੇਸ਼ਾ ਮਾਣ ਰੱਖਿਆ ਤਾਂ ਕਦੇ ਨਾ ਕਦੇ ਤੁਹਾਨੂੰ ਵੀ ਮਾਣ ਰੱਖਣਾ ਚਾਹੀਦਾ ਵਾ। ਸੋ ਇਹ ਰਲ ਮਿਲ ਕੇ ਆ ਜਿਹੜੀ ਇਹ ਜ਼ਿੰਦਗੀ ਆ ਉਹ ਚੱਲਦੀ ਆ, ਸਾਰਿਆਂ ਦੇ ਵਿਚਾਰਾਂ ਦੇ ਨਾਲ ਚੱਲਣਾ ਪੈਂਦਾ। ਤੀਜੀ ਆਦਤ, ਹਮੇਸ਼ਾ ਆਕੜ ਦੇ ਵਿੱਚ ਰਹਿਣਾ। ਇਹਨੂੰ ਠੇਠ ਪੰਜਾਬੀ 'ਚ ਆਪਾਂ ਯੂਜ਼ ਕਰਦੇ ਆ ਨਾ ਅੱਜ ਕੱਲ੍ਹ ਕਿ ਉਹਦੀ ਧੌਣ 'ਚ ਸਰੀਆ ਵੜਿਆ ਹੋਇਆ। ਸੋ ਇਹ ਜਿਹੜਾ ਸਰੀਆ ਵਾ ਨਾ ਧੌਣ 'ਚ, ਇਹ ਨਹੀਂ ਹੋਣਾ ਚਾਹੀਦਾ, ਨਿਮਰਤਾ ਦੇ ਨਾਲ ਰਹਿਣਾ ਚਾਹੀਦਾ। ਇਹ ਨਹੀਂ ਕਿ ਆਪਾਂ ਹਰ ਥਾਂ ਤੇ ਐਵੇਂ ਫੋਕੀ ਆਕੜ ਦਿਖਾਈ ਜਾਂਦੇ ਹਾਂ ਜਿੱਥੇ ਲੋੜ ਵੀ ਨਹੀਂ ਹੈਗੀ। ਅਗਲੇ ਬੰਦੇ ਨੇ ਤੁਹਾਡਾ ਕੋਈ ਨੁਕਸਾਨ ਹੀ ਨਹੀਂ ਕੀਤਾ, ਤੁਹਾਡਾ ਕੋਈ ਦਿਲ ਨਹੀਂ ਦੁਖਾਇਆ, ਤੁਸੀਂ ਐਵੇਂ ਹੀ ਉਹਨੂੰ ਆਕੜ ਦਿਖਾਈ ਜਾਂਦੇ ਹੋ। ਜਿੱਥੇ ਲੋੜ ਆ ਉੱਥੇ ਦਿਖਾ ਲਓ, ਪਰ ਬੇਵਜ੍ਹਾ ਜਿਨ੍ਹਾਂ ਨੇ ਤੁਹਾਡਾ ਕੁਝ ਨਹੀਂ ਵਿਗਾੜਿਆ ਉਹਨਾਂ ਨੂੰ ਆਕੜ ਨਹੀਂ ਕਦੇ ਵੀ ਦਿਖਾਉਣੀ। ਕਈ ਲੋਕਾਂ ਨੂੰ ਇਹ ਆਦਤ ਹੁੰਦੀ ਆ ਕਿ ਉਹ ਬਸ ਆਪਣੀ ਆਕੜ ਦੇ ਵਿੱਚ ਹੀ ਰਹਿੰਦੇ ਆ, ਉਹ ਗੱਲ ਹੀ ਆਕੜ ਕੇ ਕਰਦੇ ਆ, ਉਹ ਗੱਲ ਹੀ ਐਂ ਕਰਦੇ ਆ ਵੀ ਪਤਾ ਨਹੀਂ ਕਰਜ਼ਾ ਦੇਣਾ ਜੀ ਅਸੀਂ ਉਹਨਾਂ ਦਾ। ਉਹਨਾਂ ਦੇ ਬੋਲਣ ਦਾ ਕਈਆਂ ਦਾ ਢੰਗ ਹੀ ਇਹੋ ਜਿਹਾ ਹੁੰਦਾ ਵਾ। ਕਈ ਤਾਂ ਵਿਚਾਰੇ ਦਿਲੋਂ ਥੋੜ੍ਹੇ ਜਿਹੇ ਨਰਮ ਹੁੰਦੇ ਆ, ਉਹ ਜ਼ੁਬਾਨ ਦੇ ਹੀ ਥੋੜ੍ਹੇ ਜਿਹੇ ਤਿੱਖੇ ਹੁੰਦੇ ਨੇ, ਪਰ ਕਈ ਲੋਕ ਤਾਂ ਜ਼ੁਬਾਨ ਦੇ ਵੀ ਤਿੱਖੇ ਹੁੰਦੇ ਆ ਤੇ ਦਿਲ ਤੋਂ ਵੀ ਉੱਦਾਂ ਦੇ ਹੁੰਦੇ। ਕਦੇ ਤੁਸੀਂ ਉਹਨਾਂ ਨੂੰ ਹੱਸਦੇ ਨਹੀਂ ਦੇਖਿਆ ਹੋਊਗਾ, ਬਸ ਆਕੜ ਆਕੜ 'ਚ ਰਹਿਣਾ। ਤੇ ਇਹਨੂੰ ਆਪਾਂ ਹੰਕਾਰ ਵੀ ਕਹਿ ਸਕਦੇ ਆ। ਆਕੜ ਤੇ ਹੰਕਾਰ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ। ਸੋ ਆਪਾਂ ਇਹ ਚੀਜ਼ ਬਿਲਕੁਲ ਨਹੀਂ ਕਰਨੀ, ਇੱਕ ਚੰਗੇ ਇਨਸਾਨ ਬਣੀਏ ਤੇ ਨਿਮਰਤਾ ਦਾ ਪੱਲਾ ਵੀ ਥੋੜ੍ਹਾ ਬਹੁਤਾ ਆਪਾਂ ਨੂੰ ਫੜਨਾ ਚਾਹੀਦਾ। ਚੌਥੀ ਆਦਤ ਜਿਹੜੀ ਤੁਹਾਨੂੰ ਬਦਲਣ ਦੀ ਲੋੜ ਕਿ ਜੇ ਤੁਸੀਂ ਕਿਸੇ ਦੀ ਚੰਗੀ ਸਲਾਹ ਵੀ ਨਹੀਂ ਮੰਨਦੇ, ਇਹ ਵੀ ਕਈਆਂ ਨੂੰ ਆਦਤ ਹੁੰਦੀ ਆ ਤੇ ਇਹ ਵੀ ਇੱਕ ਆਕੜ ਆ। ਜਿਵੇਂ ਮੈਂ ਕਿਹਾ ਵੀ ਪੁਆਇੰਟਸ ਦਾ ਨੇਚਰ ਇੱਕੋ ਹੀ ਆ, ਚਾਰਾਂ ਦਾ ਮਕਸਦ ਇੱਕੋ ਆ, ਥੋੜ੍ਹਾ ਜਿਹਾ ਅੰਦਾਜ਼ ਬਸ ਵੱਖਰਾ ਵਾ। ਇਹ ਵੀ ਤੁਹਾਨੂੰ ਪੁਆਇੰਟ ਮੈਂ ਉਦਾਹਰਨ ਦੇ ਕੇ ਸਮਝਾਉਂਗਾ। ਹੁਣ ਮੰਨ ਲਓ ਕੋਈ ਵੀ ਕੰਮ ਕਰ ਰਹੇ ਹੋ ਤੁਸੀਂ, ਚਲੋ ਮੰਨ ਲਓ ਮਕਾਨ ਬਣਾ ਰਹੇ ਹੋ, ਠੀਕ ਹੈ, ਤੁਸੀਂ ਬਹੁਤ ਵਧੀਆ ਆਪਣਾ ਪਲਾਨ ਕੀਤਾ ਹੋਇਆ ਵੀ ਆਹ ਜਗ੍ਹਾ ਤੇ ਐਂ ਕਰਨਾ, ਉਹ ਜੋ ਵੀ ਹੈ ਨਾ ਨਕਸ਼ਾ ਬਣਾਇਆ ਤੁਸੀਂ। ਕੋਈ ਸਿਆਣਾ ਬਿਆਣਾ ਬੰਦਾ ਆਇਆ ਜਿਹਨੂੰ ਤਜਰਬਾ, ਉਹਨੇ ਆ ਕੇ ਤੁਹਾਨੂੰ ਕਹਿ ਤਾ ਵੀ ਭਾਈ ਇੱਥੇ ਤੂੰ ਆਹ ਪੌੜੀ ਜਿੱਦਾਂ ਆਹ ਚੜ੍ਹਾਈ ਆ ਨਾ, ਇੱਦਾਂ ਨਾ ਚੜ੍ਹਾ, ਇਹ ਨੁਕਸਾਨ ਹੋਊਗਾ ਇਹਦਾ, ਤੂੰ ਇੱਦਾਂ ਚੜ੍ਹਾ। ਤੁਹਾਡੇ ਦਿਮਾਗ 'ਚ ਆਇਆ ਵੀ ਗੱਲ ਤਾਂ ਇਹ ਸਹੀ ਕਹਿ ਰਿਹਾ, ਵੀ ਇਹ ਜੋ ਨੁਕਸਾਨ ਹੋਣ ਦੀ ਗੱਲ ਕਰ ਰਿਹਾ ਵਾ ਵੀ ਪੌੜੀ ਨੀਵੀਂ ਆ ਜਾਂ ਮੇਰੇ ਸਿਰ 'ਚ ਵੱਜੂ, ਕੁਝ ਇਹੋ ਜਿਹਾ ਨੁਕਸਾਨ ਕੁਝ ਵੀ ਹੋ ਸਕਦਾ, ਪਰ ਤੁਸੀਂ ਮੰਨਣੀ ਨਹੀਂ ਉਹਦੀ। ਕਿਉਂ? ਕਿਉਂਕਿ ਇਹ ਆਪਣੀ ਜਿਹੜੀ ਆਕੜ ਅੰਦਰ ਈਗੋ ਆ ਉਹ ਹਰਟ ਹੋ ਜੂਗੀ, ਜਾਂ ਆਪਾਂ ਕਵਾਂਗੇ ਯਾਰ ਵੀ ਮੈਂ ਉਹਦੀ ਗੱਲ ਕਿਉਂ ਮੰਨਾਂ, ਵੀ ਇਹ ਵੀ ਇੱਕ ਫੋਕੀ ਆਕੜ ਹੀ ਆ। ਤੁਸੀਂ ਮੰਨਣੀ ਨਹੀਂ, ਤੁਹਾਨੂੰ ਪਤਾ ਵੀ ਸਲਾਹ ਉਹ ਸਹੀ ਦੇ ਰਿਹਾ। ਸੋ ਇਹ ਜਿਹੜੀ ਤੁਹਾਨੂੰ ਆਦਤ ਆ ਬਹੁਤ ਜ਼ਿਆਦਾ ਨੁਕਸਾਨ ਕਰੂਗੀ। ਕਿਤੋਂ ਵੀ ਚੰਗੀ ਸਲਾਹ ਕਦੇ ਮਿਲ ਗਈ ਤੁਹਾਨੂੰ, ਜੇ ਪਤਾ ਵੀ ਆ ਵੀ ਉਹ ਮੇਰੇ ਲਈ ਸਹੀ ਆ, ਉਹ ਮੇਰੇ ਮੈਨੂੰ ਨੁਕਸਾਨ ਤੋਂ ਬਚਾ ਸਕਦੀ ਆ ਉਹ ਸਲਾਹ, ਤਾਂ ਮੰਨ ਲੈਣੀ ਚਾਹੀਦੀ ਆ। ਦੋਸਤੋ, ਇਹ ਜਿਹੜੀਆਂ ਕੁਝ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀਆਂ ਸੀਗੀਆਂ ਤੇ ਇਹ ਚਾਰ ਪੁਆਇੰਟ ਮੈਂ ਉਮੀਦ ਕਰਦਾ ਤੁਹਾਨੂੰ ਚੰਗੇ ਲੱਗੇ ਹੋਣਗੇ, ਜ਼ਿੰਦਗੀ 'ਚ ਅਪਲਾਈ ਕਰੋਗੇ। ਥੋੜ੍ਹਾ ਬਹੁਤ ਸੁਧਾਰ ਆਪਾਂ ਸਾਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਆਕੜਾਂ ਨੂੰ ਛੱਡੀਏ, ਹੰਕਾਰ ਨੂੰ ਛੱਡੀਏ ਤੇ ਆਪਾਂ ਰਲ ਕੇ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਰਹੀਏ। ਸਾਰੀ ਜਿਹੜੀ ਆਪਾਂ ਇਨਸਾਨ ਆ, ਇਨਸਾਨੀਅਤ ਦੇ ਨਾਤੇ ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰੀਏ ਜੀ। ਬਹੁਤ ਬਹੁਤ ਧੰਨਵਾਦ ਤੇ ਮਿਲਦਾ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਕਨਸੈਪਟ ਲੈ ਕੇ ਬਹੁਤ ਜਲਦੀ।